ਜੱਸਾ ਉਹ ਨਾਲ ਪਾਣੀ ਵਗ ਰਿਹਾ ਦਰਿਆ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਇੱਥੇ ਅੱਜ ਉਹੀ ਚੈੱਕ ਕਰਨ ਆਏ ਸੀ ਪ੍ਰਸ਼ਾਸਨ ਵੱਲੋਂ ਜਿਹੜਾ ਇੰਤਜ਼ਾਮ ਹੈ ਉਹ ਪੱਕਾ ਹੈ ਉਹਦੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ ਪਾਕੀ ਪਿੰਡ ਦੇ ਸਾਰੇ ਵਸਨੀਕ ਖੜੇ ਨੇ ਐਸਟੀਐਮ ਸਾਹਿਬ ਖੜੇ ਨੇ ਸਾਰੀ ਡਰੇਨੇਜ ਦੀ ਟੀਮ ਇੱਥੇ 24 ਘੰਟੇ ਇੱਥੇ ਲੱਗੀ ਹੋਈ ਹੈ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਪਾਣੀ ਦਾ ਢਾਅ ਲੱਗਦਾ ਹੈ ਦਰਿਆ ਦਾ ਉੱਥੇ ਉੱਥੇ ਅਸੀਂ ਨਾਲ ਦੀ ਨਾਲ ਹੀ ਜੁੜੇ ਸਟਾਡ ਆਉ ਲਾ ਕੇ बाकी ਉੱਤੇ ਕੋਈ ਨੁਕਸਾਨ ਜ਼ਿਆਦਾ ਨਾ ਹੋ ਰਿਹਾ। ਹਾਲਾਂਕਿ ਹਾਲਾਂਕਿ ਜਿਹੜੇ ਦਰਿਆ ਦੇ ਵਿੱਚ ਖੇਤ ਜਿਨ੍ਹਾਂ ਦੇ ਪੈਂਦੇ ਸੀ ਉਹਨਾਂ ਦਾ ਨੁਕਸਾਨ ਹੋਇਆ ਤੇ ਇੱਥੋਂ ਦੇਖਣ ਨੂੰ ਵੀ ਲੱਗਦਾ ਵੀ 50 ਸੌ ਕਿੱਲਾ ਜਿਹੜਾ ਹੈ ਉਹਦਾ ਨੁਕਸਾਨ ਹੋਇਆ। ਅਸੀਂ ਉਹਨਾਂ ਨੂੰ ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਉਹਨਾਂ ਨੂੰ ਜਿਹੜਾ ਕੱਲੀ-ਕੱਲੀ ਚੀਜ਼ ਦਾ ਪੈਸੇ ਉਹਨੂੰ ਮੁਆਵਜ਼ਾ ਜ਼ਰੂਰ ਮਿਲੂਗਾ। ਤੇ ਅਸੀਂ ਉਹ ਵੀ ਅਸੈਸਮੈਂਟ ਕਰਾਂਗੇ ਤੇ ਉਸ ਦੇ ਨਾਲ ਨਾਲ ਜਿੱਥੇ-ਜਿੱਥੇ ਵੀ ਪਿੰਡ ਵਾਲੇ ਸਰਪੰਚ ਨਾਲ ਜਿੱਥੇ-ਜਿੱਥੇ ਵੀ ਦੱਸਣਗੇ ਵੀ ਉੱਥੇ ਕੰਮ ਦੇ ਲੋੜ ਤੇ ਐਕਸ਼ਨ ਸਾਹਿਬ ਨੂੰ ਪੂਰਨ ਤਰੀਕੇ ਨਾਲ ਪ੍ਰਵਾਨਗੀ ਦੀ ਹੈ ਵੀ ਉੱਥੇ ਕੰਮ ਕਰਾ ਲੈ ਸਰੋ ਇੱਥੇ ਘੱਟੋ-ਘੱਟ 50 ਹਜ਼ਾਰ ਬੈਗ ਟੀਮ ਸਾਰੀ ਲੇਬਰ ਇੱਥੇ ਮੌਜੂਦ ਹੈ ਮੀਂਹ ਕਰਕੇ ਥੋੜਾ ਕੰਮ ਸ਼ੁਰੂ ਹੋ ਜਾਂਦਾ ਬਟ ਇੱਥੇ ਮਤਲਬ ਫੁੱਲ ਸਕੀਮ ਨਾਲ ਅਸੀਂ ਵੀ ਕੰਮ ਕਰ ਰਹੇ ਹਾਂ ਤੇ ਦਰਿਆ ਦਾ ਲੈਵਲ ਵੀ ਚਲੋ ਉਹ ਵਧ ਰਿਹਾ ਲੇਕਿਨ ਅਸਲ ਕੰਮ ਸਾਡਾ ਕੋਈ ਦਿੱਕਤ ਨਹੀਂ ਸਾਡਾ ਕੰਮ ਚੱਲਦਾ ਸਰ ਜਿੱਸਾ ਬਾਰਿਸ਼ ਹੋ ਰਹੀ ਹੈ ਤੇ ਦਰਿਆ ਦੇ ਵਿੱਚ ਇਸ ਟਾਈਮ ਕਿੰਨਾ ਪਾਣੀ ਚੱਲ ਰਿਹਾ ਹੈ ਦਰਿਆ ਦੇ ਇਸ ਦਰਿਆ ਦੇ ਵਿੱਚ ਇਸ ਸਮੇਂ ਲਗਭਗ ਸਵਾ ਲੱਖ ਦੇ ਨੇੜੇ ਤੇ ਪਾਣੀ ਚੱਲ ਰਿਹਾ ਹੈ। ਇਹ ਪਿੱਛੋਂ ਵੀ ਹੁਣ ਲਗਾਤਾਰ ਛੱਡ ਹੋ ਰਿਹਾ ਜੀ ਪਾਣੀ ਇਹਦੇ ਕੋਈ ਹੈ ਨਹੀਂ ਰਾਤ ਨੂੰ ਵੀ ਜਿਸ ਹਿਸਾਬ ਦੇ ਹਾਲਾਤ ਬਣੇ ਹੋਏ ਬਾਰਿਸ਼ ਲਗਾਤਾਰ ਹੋ ਰਹੀ ਹੈ ਤੇ ਰੋਪੜ ਤੋਂ ਪਾਣੀ ਆ ਰਿਹਾ ਜੀ। ਹਾਂਜੀ ਰੋਪੜ ਤੋਂ ਪਾਣੀ ਆ ਰਿਹਾ ਤੇ ਮੈਂ ਹੁਣ ਵੀ ਡੇਟਾ ਚੈੱਕ ਕੀਤਾ ਵੀ ਰੋਪੜ ਤੋਂ ਲਗਭਗ 1 ਲੱਖ ਸਵਾ ਲੱਖ ਛੱਡਿਆ ਗਿਆ ਤੇ ਉਹ ਰਾਤ ਨੂੰ ਵੀ ਆਉਂਦਾ। ਫਿਰ ਉਹ ਪਾਣੀ ਨੂੰ ਕਿੱਦਾਂ ਇਹ ਦਰਿਆ ਖਤਰੇ ਦੇ ਨਿਸ਼ਾਨ ਦੇ ਉੱਪਰ ਪਹੁੰਚ ਰਿਹਾ ਬਾਦ ਜੀ ਲਗਭਗ 2 ਲੱਖ ਦੇ ਤੁਸੀਂ ਕਿ ਪਾਣੀ ਇਹ ਨਹੀਂ 2 ਤਾਂ ਨਹੀਂ ਜਾਂਦਾ। ਤੇ ਸਾਡਾ ਜਿਹੜਾ ਖਤਰੇ ਦੇ ਨਿਸ਼ਾਨ ਹੈ ਉਸ ਤੋਂ ਹਜੇ ਥੱਲੇ ਹੈ ਪਾਣੀ ਔਰ ਅਸੀਂ ਇਹਨੂੰ ਕੰਟਰੋਲ ਕਰ ਲਾਂਗੇ ਸਾਡੀ ਪ੍ਰਸ਼ਾਸਨ ਦੀ ਟੀਮ ਸਾਡੇ ਪਿੰਡ ਵਾਲੇ ਸਾਰੇ ਤੁਸੀਂ ਹੈਗੇ ਸਾਰੇ ਇੱਥੇ ਮੌਜੂਦ ਹੈ ਅਸੀਂ ਕੰਟਰੋਲ ਕਰਨ ਆ ਗਏ ਦਰਿਆ ਦੀ ਜਿਹੜੀ ਕੈਪੈਸਿਟੀ ਕਿੰਨੀ ਕਿਸ ਤਰ੍ਹਾਂ ਪਾਣੀ ਤੱਕ ਚੱਲਣ ਦੀ ਹੈਗੀ ਹੈ ਦਰਿਆ ਦੀ ਤਾਂ ਹੈਗੀ 2 ਟਨ ਲੱਖ ਆਰਾਮ ਨਾਲ ਚੱਲ ਜਾਂਦਾ 3 ਲੱਖ ਤੱਕ ਚੱਲ ਲੈਂਦਾ ਕੋਈ ਚੰਗਰੀ 2019 3 ਲੱਖ ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਬੰਦੇ ਆ ਜੀ ਜਿਹੜੇ ਬੰਨ ਦੇ ਕਿਨਾਰੇ ਪਿੰਡ ਹੈਗੇ ਆ ਜੀ ਉਹਨਾਂ ਦੇ ਲੋਕਾਂ ਦੇ ਲਈ ਕੋਈ ਇੰਤਜ਼ਾਮ ਕੀਤਾ ਗਿਆ ਬਿਲਕੁਲ ਇੰਤਜ਼ਾਮ ਕੀਤਾ ਗਿਆ ਬਾਈ ਗੁਰੂ ਮੇਰੇ ਰੱਖੇ ਇਦਾਂ ਦੇ ਹਾਲਾਤ ਅਸੀਂ ਬਣਨ ਨਹੀਂ ਦੇਣੇ ਇੱਕ ਤਾਂ ਪਹਿਲੀ ਗੱਲ ਦੂਜੀ ਗੱਲ ਇਹ ਹੈ ਕਿ ਜੇ ਜੇ ਖੁਦ ਨਕਾਸਤਾ ਬਣਦੇ ਨੇ ਤਾਂ ਸਾਡੀ ਤਿਆਰੀ ਪੂਰੀ ਹੈ ਪਰ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਇਦਾਂ ਦੇ ਹਾਲਾਤ ਨਹੀਂ ਬਣਨ ਦੇਣਾ ਉਹ ਨਹੀਂ ਤਾਂ ਇੱਥੇ 24 ਘੰਟੇ ਬੈਠੇ ਆ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹਾਂ ਜਿਹੜੇ ਦਰਿਆ ਦੇ ਕੰਢੇ ਬੈਠੇ ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਅਲਰਟ ਤੇ ਰਹੋ ਤੇ ਜਿੰਨਾ ਇੱਕ ਵੀ ਪ੍ਰਸ਼ਾਸਨ ਦਾ ਸਹਿਯੋਗ ਕਰੋ ਆਪਣੇ ਆਪਣੇ ਜਿਹੜੇ ਪਿੰਡ ਨੇ ਉਹਨਾਂ ਨੂੰ ਤੁਸੀਂ ਜਿਹੜੇ ਲੀਡਰ ਸਹਿਬਾਨ ਨੇ ਉਹਦੇ ਸਰਪੰਚ ਸਹਿਬਾਨ ਲਿਦਾ ਇੱਥੇ ਨੇ ਇੱਥੇ ਆਪਣਾ ਆਰਟੀਕਲ ਮੈਸੇਜ ਦਰਿਆ ਦੇ ਆ ਕੇ ਦੇਖ ਰਹੇ ਨੇ ਲੈਵਲ ਮਾਨੀਟਰ ਕਰ ਰਹੇ ਨੇ ਸਾਰਾ ਕੰਮ ਦੇਖ ਰਹੇ ਨੇ ਹੁਣ ਦੇਖਿਆ ਸਰਪੰਚ ਸਾਹਿਬ ਦੇ ਜਿਹੜੇ ਪੁੱਤਰ ਨੇ ਉਹ ਇੱਥੇ ਆ ਕੇ ਸਾਰਾ ਦੇਖ ਰਹੇ ਨੇ ਕਿੱਥੇ ਕਿੱਥੇ ਕੰਮ ਹੋ ਰਿਹਾ ਕਿੱਥੇ ਢਾਅ ਲੱਗ ਰਹੀ ਹੈ ਕਿੱਥੇ ਨਹੀਂ ਲੱਗ ਰਹੀ ਸਾਰਾ ਪਿੰਡ ਇੱਥੇ ਮੌਜੂਦ ਹੈ ਤੁਸੀਂ ਵੀ ਆ ਕੇ ਪ੍ਰਸ਼ਾਸਨ ਦਾ ਸਹਿਯੋਗ ਕਰੋ ਤਾਂ ਕਿ ਇੱਥੇ ਜਿਹੜਾ ਹੈਗਾ ਕਿਉਂਕਿ ਲੋਕਾਂ ਦੇ ਨਾਲ ਮਿਲ ਕੇ ਹੀ ਇਹ ਕੰਮ ਹੋਣਾ ਹੈ